ਕਾਹਨੇਕੇ ਜਿਹੜੇ ਉਹ ਸਾਡੇ ਉਮੀਦਵਾਰ ਨੇ, ਜਿਹੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਸਾਰੇ ਮੈਂਬਰ ਸਾਹਿਬਾਨ ਜਿਹੜੇ ਆ ਇਹ ਪਹੁੰਚ ਗਏ ਆ ਔਰ ਸਾਰੇ ਜਿਹੜੀ ਆ ਇਲੈਕਸ਼ਨ ਦੇ ਵਿੱਚ ਹਿੱਸਾ ਲੈਣਗੇ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਐਲਾਨ ਕਰਨਾ ਬਾਕੀ ਹੈ, ਜਿੱਤ ਪੱਕੀ ਆ ਸਾਡੀ।
ਚਲੋ, ਜਿਹੜੇ ਚਮਕੌਰ ਦੀ ਗੜ੍ਹੀ ਸੀ ਨਾ, ਉਹਦੇ ਚ 42 ਤੇ 43 ਗੁਰੂ ਗੋਬਿੰਦ ਸਿੰਘ ਜੀ ਦੇ ਸਮੇਤ ਸਿੰਘ ਸੀਗੇ, ਠੀਕ ਹੈ ਨਾ? ਪਰ ਲੜਾਈ ਉਹਨਾਂ ਡਟ ਕੇ ਲੜੀ ਸੀ। ਸਿੱਖੀ ਸਿਧਾਂਤ ਵਾਲੇ ਲੋਕ ਕਈ ਵਾਰ, ਸੱਚ ਬੋਲਣ ਵਾਲੇ ਲੋਕ ਕਈ ਵਾਰ ਥੋੜੇ ਰਹਿੰਦੇ ਆ, ਪਰ ਸੱਚ ਨਹੀਂ ਮਰਨਾ ਚਾਹੀਦਾ, ਸੱਚ ਜਿਹੜਾ ਜਿੰਦਾ ਰਹਿਣਾ ਚਾਹੀਦਾ।
ਲੜਾਈ ਜਿਹੜੀ ਆ ਸਾਡੀ ਕੁਆਂਟੀਟੀ ਦੀ ਨਹੀਂ, ਸਾਡੀ ਕੁਆਲਿਟੀ ਦੀ ਲੜਾਈ ਹੈ। ਅਸੀਂ ਉਹ ਲੜਾਈ ਲੜਨ ਵਾਸਤੇ ਆਪਣੀ ਪਾਰਟੀ ਦੇ ਜਿਹੜੇ ਸਾਡੇ ਸੁਹਿਰਦ ਮੈਂਬਰ ਨੇ, ਜਿਹੜਾ ਹਮੇਸ਼ਾ ਅਕਾਲ ਤਖਤ ਸਾਹਿਬ ਦੀ ਸਿਧਾਂਤ ਦੇ ਮੁਤਾਬਕ ਅਕਾਲ ਤਖਤ ਦੀ ਮਰਜ਼ਾਦਾ ਨੂੰ ਬਹਾਲ ਕਰਨ ਵਾਸਤੇ ਲੰਬੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਆ, ਅਸੀਂ ਉਹਨਾਂ
ਵੇਖੋ ਜੀ, ਇਹ ਐਕਸਪਾਇਰੀ ਡੇਟਡ ਮੈਂਬਰਾਂ ਦਾ ਇਜਲਾਸ ਆ। ਐਕਸਪਾਇਰੀ ਡੇਟ ਹੋ ਚੁੱਕੀ ਆ ਇਹਦੀ। ਮੇਰਾ ਖਿਆਲ ਆ ਕੋਈ ਕ੍ਰੈਡੀਬਿਲਟੀ ਨਹੀਂ, ਪਰ ਇਹਦੀ ਤੇ ਬਣੇ ਆ। ਸ਼੍ਰੋਮਣੀ ਕਮੇਟੀ ਇਰਰੈਲੇਵੈਂਟ ਹੈ ਲੋਕਾਂ 'ਚ, ਐਕਸਪਾਇਰੀ ਡੇਟ ਆ। ਇਹ ਸਿਰਫ ਬਾਦਲਾਂ ਨੂੰ ਸੂਟ ਕਰਦੀ ਆ, ਕਿਉਂਕਿ ਧਰਮ ਪ੍ਰਚਾਰ ਕਮੇਟੀ ਦਾ ਪੈਸਾ ਜਿਹੜਾ ਵਿੱਦਿਆ ਦੇ ਪ੍ਰਸਾਰ ਵਾਸਤੇ ਪੈਸਾ, ਉਹ ਸਾਰਾ ਸਿਆਸਤ 'ਚ ਲੱਗ ਰਿਹਾ, ਉਹ ਸਾਰਾ ਬਾਦਲਾਂ ਨੂੰ ਪ੍ਰਮੋਟ ਕਰਨ ਦੇ ਲੱਗ ਰਿਹਾ। ਇਹ ਕਹਿੰਦੇ ਸੀ ਅਸੀਂ ਆਪਣਾ ਚੈਨਲ ਚਲਾਵਾਂਗੇ, ਧਾਮੀ ਸਾਹਿਬ ਨੇ ਉਹ ਨਹੀਂ ਚਲਾਇਆ। ਧਾਮੀ ਸਾਹਿਬ ਮੈਂ ਸਮਝਦਾ ਝੂਠ ਬੋਲਣ 'ਚ ਬਹੁਤ ਐਕਸਪਰਟ ਹੋ ਗਏ ਆ। ਲੋਕਾਂ ਨੂੰ ਇੰਨਾ ਵਫਾਦਾਰ ਬੰਦਾ ਕਿੱਥੇ ਮਿਲ ਸਕਦਾ ਜੀ ਧਾਮੀ ਵਰਗਾ?
ਜਿੱਤ ਪੱਕੀ ਆ।
ਸੁਖਬੀਰ ਬਾਦਲ ਦੀ ਗੱਡੀ ਦੇ ਮਗਰ ਲਮਕ ਜਾਂਦਾ ਜਿਸ ਤਰ੍ਹਾਂ।